ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ ਹਨਾ। ਤੇ ਬਾਈ ਆਪਣੇ ਲਈ ਰਿਪੇਅਰ ਦੇ ਲਈ ਕਾਰ ਟਰਾਲੀ ਆ ਗਈ ਹਨਾ ਬਾਈ। ਇਹਦਾ ਸਾਰਾ A to Z modification ਦਾ ਕੰਮ ਕਰਨਾ ਆਪਾਂ ਨੇ। ਇੱਕ ਇਹਦਾ ਡਾਲਾ ਤਿਆਰ ਕਰਨਾ ਬਾਈ, ਵਧੀਆ ਪੇਂਟ ਕਰਨਾ, ਬੈੱਡ ਲਾਉਣਾਗਾ, ਬੈੱਡ ਨੂੰ ਇੱਕ ਜਾਲੀ ਲਾਉਣੀ ਆ ਬਾਈ ਹਨਾ। ਫੁੱਲ ਮੋਡੀਫਾਈ ਕਰਨੀ ਆ। ਬਾਈ ਕਹਿੰਦਾ ਜਿੰਨਾ ਮਰਜ਼ੀ ਪੈਸਾ ਲੱਗ ਜੇ, ਕੋਈ ਚੱਕਰ ਨਹੀਂ ਹਨਾ। ਤੇ ਅੱਜ ਹੁਣ ਤੁਹਾਨੂੰ ਇੱਕ ਵਾਰ ਟਰਾਲੀ ਦਿਖਾ ਦਈਏ, ਨਿਗਾਹ ਮਰਾ ਦਈਏ। ਆਪਣੇ ਮਿਸਤਰੀ ਸਾਹਿਬ, ਭੀਮ ਐਗਰੀ ਵਰਕਸ ਦੇ ਮਾਲਕ। ਦੇਖ ਲਓ ਇੱਕ ਵਾਰ ਤੁਸੀਂ ਲੁੱਕ ਚੈੱਕ ਕਰ ਲਓ, ਫਿਰ ਆਪਾਂ ਸਾਰੀ ਵੀਡੀਓ ਲੈ ਕੇ ਆਵਾਂਗੇ ਹਨਾ ਤੁਹਾਡੇ ਤੱਕ। ਆ ਵਿੱਚੋਂ ਚੈੱਕ ਕਰ ਲਓ ਬਾਈ, ਆ ਡਾਲੇ ਦੀ ਕੰਡੀਸ਼ਨ ਦੇਖ ਲਓ ਹਨਾ, ਜਮੀ ਗਿਆ ਪਿਆਗਾ। ਇਹ ਤੁਸੀਂ ਰਿਪੇਅਰ ਤੋਂ ਬਾਅਦ ਦੇਖਿਓ ਬਾਈ ਹਨਾ। ਤੇ ਇੱਕ ਬਾਈ ਜੀ ਆਹ ਟਰਾਲੀ ਆ, ਇਹਤੇ ਕਲਰ ਕਰਨਾ ਹਨਾ, ਇਹਨੂੰ ਵੀ ਮੋਡੀਫਾਈ ਐਨ ਪੂਰੀ ਵਧੀਆ ਬਣਾ ਦੇਣੀ ਆ ਰੰਗ ਕਰਕੇ ਹਨਾ। ਰੰਗ ਕਰਨ ਲੱਗੇ ਹੋਏ ਨੇ ਮਿਸਤਰੀ ਜੀ, ਪੇਂਟਰ ਸਾਹਿਬ ਆਪਣੇ। ਤੁਸੀਂ ਇੱਕ ਵਾਰ ਦੇਖਿਓ ਹੁਣ, ਇੱਕ ਆਹ ਦੇਖ ਲਓ। ਹੁਣ ਇਹ ਤੋਂ ਬਾਅਦ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ ਹਨਾ, ਜਦੋਂ ਤਿਆਰ ਹੋ ਜੂਗੀ। ਤੇ ਸਾਢੇ ਅਠਾਰਾਂ ਫੁੱਟ ਦਾ ਟਰਾਲਾ ਪਾਇਆ ਹੋਇਆ ਬਾਈ ਹਨਾ। ਤੁਸੀਂ ਆਹ ਚੈੱਕ ਕਰ ਲਓ, ਮੋਹਰਾਂ ਚੈੱਕ ਕਰ ਲਓ ਸਾਰੀਆਂ, ਸੇਲ ਦੀ ਐਂਗਲ ਆ ਸਾਰੀ। ਸਾਢੇ ਅਠਾਰਾਂ ਫੁੱਟਾ ਟਰਾਲਾ ਹੈਗਾ, ਵਧੀਆ ਮਾਲ ਲੱਗਿਆ ਹੋਇਆ ਬਾਈ ਹਨਾ। ਤੇ ਚਾਸੀ ਵੀ ਭਰੀ ਹੋਈ ਆ ਬਾਈ ਹਨਾ, ਸਾਰੀ ਚਾਸੀ ਭਰਤੀ ਆਪਾਂ ਨੇ। ਤੇ ਬਾਈ ਜਿਨ੍ਹਾਂ ਨੇ ਹਨਾ ਕੰਮ ਕਰਵਾਉਣਾ, ਜਲਦੀ ਤੋਂ ਜਲਦੀ ਆਪਣੀ ਦੁਕਾਨ ਤੇ ਪਹੁੰਚੋ। ਪਤਾ ਤੁਹਾਨੂੰ ਦੱਸ ਦਿੰਨੇ ਆ ਬਾਈ ਹਨਾ। ਕੰਮ ਚੈੱਕ ਕਰ ਲਓ ਇੱਕ ਵਾਰ ਤੁਸੀਂ ਸਾਰਾ। ਸਾਢੇ ਅਠਾਰਾਂ ਫੁੱਟ ਟਰਾਲਾ, ਇਹਦੀ ਆਪਾਂ ਸਾਰੀ ਵੀਡੀਓ ਵੀ ਲੈ ਕੇ ਆਵਾਂਗੇ ਆਪਣੇ ਚੈਨਲ ਤੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਭੁੱਲਿਓ ਨਾ ਹਨਾ। ਤੇ ਆਪਾਂ ਤੁਹਾਨੂੰ ਪਤਾ ਦੱਸ ਦਿੰਦੇ ਆ, ਮਲੇਰਕੋਟਲਾ ਬਾਈਪਾਸ ਰੋਡ ਹਨਾ, ਪੁਰਾਣੇ ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ ਵੀਰੇ। ਆ ਚੈੱਕ ਕਰ ਲਓ, ਇੱਧਰ ਮਲੇਰਕੋਟਲਾ ਬਾਈਪਾਸ ਆ ਬਾਈ, ਇੱਧਰ ਬੁੱਤ ਵਾਲਾ ਚੌਂਕ ਆ, ਪੋਲੋ ਟਾਇਰਾਂ ਵਾਲੇ ਦੇ ਬਿਲਕੁਲ।